ਗੁਰਜੰਟ ਸਿੰਘ, ਜਿਹੜੀ ਪੰਚਾਇਤੀ ਜ਼ਮੀਨ ਜਿਹੜੀ ਤੀਜੇ ਹਿੱਸੇ ਵਾਲੀ ਐਸਸੀ ਕੋਟੇ ਦੀ ਜ਼ਮੀਨ ਆ, ਉਹਦੇ ਸੰਬੰਧ ਦੇ ਵਿੱਚ ਇੱਕ ਕਾਫੀ ਵਿਵਾਦ ਆ ਜਿਹੜਾ ਉਹ ਵਧਿਆ ਹੋਇਆ ਹੈਗਾ, ਤੇ ਉਹ 'ਤੇ ਕੀ ਕਹੋਗੇ ਤੁਸੀਂ?
ਅਸੀਂ ਤਾਂ ਜੀ ਇਹ ਵਿਵਾਦ ਤਾਂ ਫਿਰ ਇਹਨਾਂ ਨੇ ਖੜਾ ਕਰਿਆ ਨਾ, ਜਿਹੜਾ ਇਹ ਵਿਵਾਦ ਉੱਠਿਆ ਹੈ ਇਹ ਇਹਨਾਂ ਨੇ ਤਿੰਨ ਬੰਦਿਆਂ ਨੇ ਖੜਾ ਕਰਿਆ, ਸਿਰਫ ਤਿੰਨ ਘਰਾਂ ਨੇ। ਇਹ ਵਿਵਾਦ ਕੋਈ ਨਹੀਂ ਹੈਗਾ, ਇਹ ਸਾਡਾ ਬਿਲਕੁਲ ਜਿਹੜਾ ਇਹ ਜ਼ਮੀਨ ਦਾ ਮਸਲਾ ਗਾ, ਇਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਅਸੀਂ ਵੀ ਆਪਾਂ ਇਹ ਜ਼ਮੀਨ ਦੀ ਬੋਲੀ ਦੇਵਾਂਗੇ ਸਾਂਝੀ। ਆਪਾਂ ਮੇਰੀ ਇਹਨਾਂ ਨੂੰ ਸੰਗਾਰਾ ਸਿੰਘ ਨਾਲ ਗੱਲ ਹੋਈ ਸੀ ਦੋਨਾਂ ਦੀ, ਵੀ ਆਪਾਂ ਸਾਂਝੀ ਬੋਲੀ ਦਿਆ ਕਰਾਂਗੇ, ਵੀ ਆਪਾਂ ਅੱਧੋ ਅੱਧ ਕਰਕੇ ਆਪਾਂ ਭਾਈ ਬਾਈ ਚੱਲਿਆ ਕਰਾਂਗੇ ਆਪਾਂ ਰਲ ਮਿਲ ਕੇ ਸਾਰੇ ਵਾਲੇ, ਤੁਸੀਂ ਸਾਡੇ ਤੁਹਾਡੇ ਘਰਾਂ ਨੂੰ ਦੇ ਦਿਆ ਕਰ ਦੂੰ, ਮੈਂ ਆਪਣੇ ਘਰਾਂ ਨੂੰ ਵੰਡ ਦਿਆ ਕਰੂੰ, ਵੀ ਅੱਧਾ ਅੱਧ ਵਿੱਘਾ ਆਵੇ ਚਾਹੇ। ਠੀਕ ਆ ਗੱਲ। ਇਹ ਇਹਨਾਂ ਨੇ ਕੀ ਕਰਿਆ, ਮੇਰੇ ਨਾਲ ਇਹ ਕਰਕੇ ਲਿਖ ਲਿਖਿਆ ਸਾਰਾ ਕੁਝ ਓਕੇ ਕਰਕੇ ਵੀਡੀਓ ਸਾਹਿਬ ਨੇ ਲਿਖ ਲਿਖਿਆ ਕੀਤਾ ਗਾ ਵੀ ਸਾਡਾ ਫੈਸਲਾ ਕੀਤਾ 3 3.5 3 ਕਿੱਲੇ ਕਰਤੇ ਸਾਡੇ। ਹੋ ਗਿਆ ਜੀ ਗੱਲ। ਉਦੋਂ ਬਾਅਦ ਫਿਰ ਇਹ ਜਦੋਂ ਅਸੀਂ ਕਰਿਆ ਮਤਲਬ ਇਹਨਾਂ ਨੂੰ ਵਾਹੁਣ ਲੱਗੇ ਤਾਂ ਅੱਧਾ ਕਿੱਲਾ ਮੇਰੇ ਚੋਂ ਫੇਰ ਵਾਹ ਗਏ। ਉਦੋਂ ਬਾਅਦ ਫੇਰ ਸਾਡਾ ਵਿਵਾਦ ਖੜਾ ਹੋ ਗਿਆ, ਉੱਥੇ ਥਾਣੇ ਫੇਰ ਚਲੇ ਗਏ ਸੀ। ਫਿਰ ਸਾਡਾ SHO ਨੇ ਵੀ ਨਿਬੇੜਤਾ ਵੀ ਗੁਰਜੰਟ ਤੂੰ ਦੱਸ ਵੀ ਤੈਨੂੰ ਕੋਈ ਨਹੀਂ 3 ਕਿੱਲਿਆਂ ਨਾਲ ਸਾਰ ਲੇਗਾ। ਮੈਂ ਉੱਥੇ ਵੀ ਕਹਿਤਾ, ਮੈਂ ਸਰ ਕੋਈ ਗੱਲ ਨਹੀਂ, ਸਾਡੀ ਲੜਾਈ ਨਾ ਹੋਵੇ, ਵੀ 3 ਕਿੱਲਿਆਂ ਨਾਲ ਸਾਰ ਲੂੰਗਾ ਮੈਂ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਮੈਂ ਨਹੀਂ ਲਊਂਗਾ ਤੇ ਵਿੱਘਾ ਵਿੱਘਾ ਮੈਂ ਸਾਡੀ ਸੰਗਤ ਦੇ ਵਿੱਚ ਵੰਡ ਦੂੰਗਾ। ਇਹਨਾਂ ਇਹ ਮਤਲਬ ਉਹ ਵਾਅਦੇ ਤੋਂ ਵੀ ਇਹ ਭੱਜੇ, ਲਿਖ ਲਿਖਿਆ ਵਾਅਦੇ ਤੋਂ ਵੀ ਭੱਜੇ ਇਹ ਬਿਲਕੁਲ। ਉਦੋਂ ਬਾਅਦ ਇਹਨਾਂ ਨੇ ਮੰਨ ਕੇ ਚੱਲ ਪਾ ਵੀ ਡਾਂਗ ਸੋਟੀਆਂ ਲੈ ਕੇ ਬੁੜੀਆਂ ਨੂੰ ਜਦੋਂ ਮੈਂ ਉੱਥੇ ਜਾਂਦਾ ਸੀ ਤਾਂ ਮੇਰੇ ਮਗਰ ਪੈ ਜਾਂਦੇ ਸੀ। ਮੈਂ ਉੱਥੋਂ ਜੀ ਆਪਦਾ ਸਾਈਡ ਹੋ ਜਾਂਦੇ ਵੀ ਆਪਾਂ ਨੇ ਲੈਣਾ ਕੀ ਹੈ ਇਹ ਚੀਜ਼ ਤੋਂ, ਹਨਾ। ਵੀ ਆਪਾਂ ਇਹ ਕਹਿੰਦੇ ਆ ਵੀ ਜੇ ਹੌਲੀ ਹੌਲੀ ਆਪਾਂ ਇਹ ਕਹਿੰਦੇ ਵੀ ਆਪਾਂ ਕਿਸੇ ਹਿਸਾਬ 'ਚ ਆ ਜੂ ਕਹਾਣੀ। ਪਰ ਇਹਨਾਂ ਨੇ ਜੀ ਉਦੋਂ ਬਾਅਦ ਜਦੋਂ ਬੋਲੀ ਹੋਈ ਆ ਦੁਬਾਰਾ ਫੇਰ ਪੰਚਾਇਤਾਂ ਭੰਗ ਹੋ ਚੁੱਕੀਆਂ ਤੀਆਂ, ਵੀਡੀਓ ਦੀ ਬੋਲੀ ਰੱਖੀ ਗਈ ਉੱਥੇ, ਤਾਂ ਅਸੀਂ ਉੱਥੇ 5-7 ਬੰਦੇ ਗਏ। ਜਦੋਂ ਅਸੀਂ ਅੰਦਰ ਵੜ ਗਏ ਆ ਜੀ ਤਾਂ ਇਹਨਾਂ ਦੇ ਬੰਦੇ ਨੇ ਫੋਨ ਕਰਤਾ ਅੰਦਰ ਜਾ ਕੇ ਵੀ ਇਹ ਜੰਟਾ ਸਿੰਘ ਆ ਵੜਿਆ ਬੋਲੀ ਦੇਣ। ਇਹ ਉਸੇ ਟਾਈਮ ਇੱਕੋ ਲਖਤ ਵੀਡੀਓ ਸਾਹਿਬ ਖੁਦ ਨਾਲ ਹੀ ਇੱਕੋ ਲਖਤ ਸਾਰੇ ਗਰਫਾ ਥੱਲੇ ਉਤਰੇ ਸੀ, ਪੌੜੀਆਂ ਤੇ ਚੜ੍ਹਦੇ ਗਏ, ਥੱਲੇ ਉਤਰੇ ਜੀ। ਅਸੀਂ ਪੁੱਛਿਆ ਵੀ ਵੀਡੀਓ ਸਾਹਿਬ ਨੂੰ ਵੀ ਵੀਡੀਓ ਸਾਹਿਬ ਵੀ ਬੋਲੀ ਬਾਰੇ ਕੋਈ ਗੱਲਬਾਤ, ਅਸੀਂ ਆਏਗੇ ਬੰਦੇ 5-7 ਬੰਦੇ ਤੇ ਬਸ ਕੋਈ ਨਹੀਂ, ਹੋ ਗਈ ਜੀ ਬੋਲੀ, ਹੋ ਗਈ ਬੋਲੀ, ਐਂ ਕਰਕੇ ਜਿਨ੍ਹਾਂ ਨੇ ਮਤਲਬ ਉੱਥੇ ਠੱਪ ਕਰਤਾ ਗੱਲ। ਚਲੋ ਉਦੋਂ ਬਾਅਦ ਮੈਂ ਸਬਰ ਕਰਕੇ ਫਿਰ ਬਹਿ ਗਿਆ ਜੀ ਗੱਲਬਾਤ ਆ। ਹੁਣ ਉਦੋਂ ਬਾਅਦ ਵੀ ਆ ਸਾਡਾ ਹੁਣ ਚੱਲਿਆ, ਇਹਨਾਂ ਨੇ ਦੁਬਾਰੇ ਫੇਰ ਸਾਡੇ ਤੋਂ ਉੱਧਰ ਅਟੈਕ ਕੀਤਾ ਜਾ ਕੇ, ਇਹਨਾਂ ਨੇ ਉਹ ਵੀ ਸਮਝੌਤਾ ਸਾਡਾ ਹੋਇਆ ਵੇ ਸੀਗਾ ਮੌਜੂਦ ਜ਼ਮੀਨ ਕਰੀ, ਉੱਧਰ ਜਾ ਕੇ ਇਹਨਾਂ ਨੇ ਫੇਰ ਟਿੱਪ ਕਰਿਆ ਗੱਲ ਦਾ ਬਾਅਦ। ਤੇ ਹੁੰਦੇ ਹੋਣ ਦੀ ਗੱਲ ਦੇਖੋ ਜੀ, ਹੁਣ ਸਾਡੇ ਵਿਹੜੇ ਤੇ ਮੈਂ ਵੀ ਵਿਹੜੇ ਦਾ ਚੰਗਾ ਹੀ ਸਮਝਦਾ ਇਹਨਾਂ ਸਾਰਿਆਂ ਦਾ, ਤੇ ਹੁਣ ਆਪਦੇ ਸਾਡੀ ਸੰਗਤ ਸਾਡੇ ਨਾਲ ਜੁੜੀ ਵੀ ਹੈਗੀ। ਅਸੀਂ ਇਹਦੇ ਵਿੱਚੋਂ ਜਿਹੜਾ ਪੰਚਾਇਤੀ ਜ਼ਮੀਨ ਦੇ ਵਿੱਚੋਂ ਜਿਹੜਾ ਅੱਧਾ ਅੱਧ ਵਿੱਘਾ ਵੀ ਸਾਨੂੰ ਵਿਸ ਆਵੇ ਸਾਰੇ ਲਵਾਂਗੇ।
ਅਸੀਂ ਦੋ ਘਰਾਂ ਨੂੰ ਨਹੀਂ ਕਰਨ ਦੇਣੀ ਹੈਗੀ ਜ਼ਮੀਨ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹਨਾਂ ਦੀ ਗੁੰਡਾਗਰਦੀ ਬੰਦ ਕੀਤੀ ਜਾਵੇ, ਹੱਦੋਂ ਵੱਧ ਗੁੰਡਾਗਰਦੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਕੇਸ ਲਾਇਆ ਸੀ ਸਾਡੇ ਉੱਤੇ, ਇੱਕ ਤਰ੍ਹਾਂ ਨੇ ਵਾਪਸ ਲੈ ਲਿਆ ਤੇ ਸਾਡਾ ਉੱਥੇ ਮਤਲਬ ਬੰਦੀ ਦਾ ਲਾਇਆ ਸੀ ਕੇਸ। 7 ਸਾਲ ਚੱਲਿਆ, ਸਾਨੂੰ ਬੰਦੀ ਨਹੀਂ ਮਿਲੀ ਤੇ ਅਸੀਂ ਸੰਗਰੂਰ ਆਪਣੇ ਮਤਲਬ ਜੱਜ ਦੇ ਲਾਇਆ, ਸੈਸ਼ਨ ਕੋਰਟ ਦੇ ਵਿੱਚ ਲਾਇਆ ਮੁਕੱਦਮਾ ਉਹ।
ਅੱਛਾ, ਉਹਨਾਂ ਦਾ ਇੱਕ ਇਹ ਮਤਲਬ ਜਿਹੜੀ ਦੂਜੀ ਧਿਰ ਹੈ, ਉਹਨਾਂ ਦਾ ਇੱਕ ਇਹ ਦੋਸ਼ ਹੈਗਾ ਵੀ ਜੇਕਰ ਜਿਹੜੀ ਪੰਚਾਇਤੀ ਜ਼ਮੀਨ ਦੇ ਵਿੱਚ ਉਹ ਹਿੱਸੇਦਾਰ ਕਹਿ ਰਹੇ ਨੇ ਵੀ ਅਸੀਂ ਵੀ ਪੰਚਾਇਤੀ ਤੱਕ ਦੇ ਵਿੱਚੋਂ ਜਿਹੜਾ ਐਸੀ ਕੋਟੇ ਵਾਲਾ ਵਾਹਣ ਆ ਵੀ ਉਹ ਵੀ ਨਾਲ ਲੈਣਾ ਹੈ, ਵੀ ਜਿਹੜੀ ਆਪਦੇ ਵਾਲੀ ਜ਼ਮੀਨ ਆ ਵੀ ਉਹ ਉਹਨਾਂ ਨੇ ਕਿਸੇ ਜ਼ਿਮੀਂਦਾਰ ਨੂੰ ਠੇਕੇ ਤੇ ਦਿੱਤੀ ਹੋਈ ਆ, ਉਹ ਤੇ ਕੀ ਕਹੋਗੇ?
ਉਹ ਸਾਡੇ ਪਾਣੀ ਹੈ ਨਹੀਂ, ਸਾਡੇ ਪਾਣੀ ਦਾ ਪ੍ਰਬੰਧ ਹੈ ਨਹੀਂ ਹਲੇ ਫਿਲਹਾਲ, ਤੇ ਅਸੀਂ ਮਤਲਬ ਉਹ ਦੇ ਰਹੇ ਹਾਂ, ਇਸ ਕਰਕੇ ਠੇਕੇ ਦੇ ਰਹੇ ਹਾਂ।
ਠੀਕ ਹੈ।
ਹਾਂ।
ਓਕੇ ਜੀ, ਓਕੇ।